ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel employment express ਵਿੱਚ। ਅੱਜ ਦੀ ਆਪਣੀ ਜੌਬ ਅਪਡੇਟ ਰਹਿਣ ਵਾਲੀ ਹੈ ਜੀ P G I Chandigarh ਵੱਲੋਂ ਜਾਰੀ ਕੀਤੇ ਗਏ ਨੋਟੀਫਿਕੇਸ਼ਨ ਦੇ ਵਿੱਚ, ਜਿਸ ਦੇ ਵਿੱਚ ਕਿ ਵੱਖ-ਵੱਖ ਵੈਕੈਂਸੀਆਂ ਦੀ ਅਨਾਉਂਸਮੈਂਟ ਕੀਤੀ ਗਈ ਹੈ। ਉਸ ਬਾਰੇ ਗੱਲ ਕਰਨ ਤੋਂ ਪਹਿਲਾਂ, ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਸਾਡਾ ਚੈਨਲ ਤੁਸੀਂ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਕੋਈ ਵੀ ਜੌਬ ਅਪਡੇਟ ਦਾ ਨੋਟੀਫਿਕੇਸ਼ਨ ਤੁਹਾਡੇ ਤੋਂ ਮਿਸ ਨਾ ਹੋਵੇ। ਸਭ ਤੋਂ ਪਹਿਲਾਂ ਵੈਕੈਂਸੀ ਹੈ ਜੀ Project Research Scientist ਦੀ, ਜਿਹਦੇ ਵਿੱਚ ਕਿ ਕੈਂਡੀਡੇਟ ਐਮ ਬੀ ਬੀ ਐਸ ਜਾਂ ਬੀ ਵੀ ਐਸ ਸੀ ਜਾਂ ਬੀ ਡੀ ਐਸ ਤਿੰਨ ਸਾਲ ਦੀ ਪੋਸਟ ਕੁਆਲੀਫਿਕੇਸ਼ਨ ਐਕਸਪੀਰੀਅੰਸ ਦੇ ਨਾਲ ਹੋਣਾ ਚਾਹੀਦਾ। ਟੋਟਲ ਇੱਕ ਵੈਕੈਂਸੀ ਰਹਿਣ ਵਾਲੀ ਹੈ। ਨੈਕਸਟ ਵੈਕੈਂਸੀ ਹੈ ਜੀ Project Research Scientist ਦੀ, ਜਿਸ ਦੇ ਵਿੱਚ ਕਿ ਪੋਸਟ ਡਿਗਰੀ, ਗ੍ਰੈਜੂਏਟ ਡਿਗਰੀ ਹੋਣੀ ਚਾਹੀਦੀ ਹੈ, ਨਾਲ ਪੀਜੀ ਡਿਗਰੀ ਤੁਹਾਡੇ ਕੋਲੇ ਹੋਣੀ ਚਾਹੀਦੀ ਤਿੰਨ ਸਾਲ ਦੀ ਪੋਸਟ ਕੁਆਲੀਫਿਕੇਸ਼ਨ ਐਕਸਪੀਰੀਅੰਸ ਨਾਲ। ਟੋਟਲ ਦੋ ਵੈਕੈਂਸੀਆਂ, ਪੇਮੈਂਟ ਸਤਾਹਠ ਹਜ਼ਾਰ ਰੁਪਏ ਤੁਹਾਨੂੰ ਇਸ ਵਿੱਚ ਮਿਲਣ ਵਾਲੀ ਹੈ। ਉਸ ਤੋਂ ਬਾਅਦ ਵੈਕੈਂਸੀ ਹੈ ਜੀ Project Research Scientist one ਦੀ ਵੈਕੈਂਸੀ। ਪੋਸਟ ਗ੍ਰੈਜੂਏਟ ਡਿਗਰੀ ਨਾਲ ਇਨਕਲੂਡਿੰਗ ਇੰਟੀਗ੍ਰੇਟਡ ਪੀਜੀ ਡਿਗਰੀ ਹੋਣੀ ਚਾਹੀਦੀ ਆ। ਦੋ ਸਾਲ, ਦੋ ਵੈਕੈਂਸੀਆਂ, ਛਪੰਜਾ ਹਜ਼ਾਰ ਰੁਪਏ ਤੁਹਾਨੂੰ ਇਸ ਵਿੱਚ ਪੇਮੈਂਟ ਮਿਲਣ ਵਾਲੀ ਹੈ। Project Technical Support three ਦੀ ਵੈਕੈਂਸੀ ਹੈ ਜੀ। ਤਿੰਨ ਸਾਲ ਦੀ ਗ੍ਰੈਜੂਏਟ ਡਿਗਰੀ ਹੋਣੀ ਚਾਹੀਦੀ ਹੈ ਕਿਸੇ ਵੀ ਸਬਜੈਕਟ ਨਾਲ ਤੇ ਤਿੰਨ ਸਾਲ ਦਾ ਪੋਸਟ ਕੁਆਲੀਫਿਕੇਸ਼ਨ ਐਕਸਪੀਰੀਅੰਸ ਤੁਹਾਡੇ ਕੋਲੇ ਹੋਣਾ ਚਾਹੀਦਾ। ਦੋ ਵੈਕੈਂਸੀਆਂ, ਅਠਾਈ ਹਜ਼ਾਰ ਰੁਪਈਆ ਪੇਮੈਂਟ ਪਲੱਸ ਐਚ ਆਰ ਏ ਮਿਲਣ ਵਾਲਾ ਇਸ ਵਿੱਚ। Project Nurse ਦੀ ਵੈਕੈਂਸੀ ਹੈ ਜੀ। ਤਿੰਨ ਸਾਲ ਦਾ ਜੀ ਐਨ ਐਮ ਨਰਸਿੰਗ ਕੋਰਸ ਤੁਹਾਡੇ ਕੋਲੇ ਹੋਣਾ ਚਾਹੀਦਾ। ਇੱਕ ਵੈਕੈਂਸੀ, ਵੀਹ ਹਜ਼ਾਰ ਰੁਪਈਆ ਪੇਮੈਂਟ ਮਿਲਣ ਵਾਲੀ ਹੈ। ਡਾਟਾ ਐਂਟਰੀ ਆਪਰੇਟਰ, ਗ੍ਰੈਜੂਏਟ ਤੇ ਇੱਕ ਸਾਲ ਦਾ ਐਕਸਪੀਰੀਅੰਸ ਡਾਟਾ ਐਂਟਰੀ ਤੇ ਡਾਕੂਮੈਂਟੇਸ਼ਨ ਕੋਹਾਰਟ ਸਟੱਡੀ ਦੇ ਵਿੱਚ ਹੋਣਾ ਚਾਹੀਦਾ। ਦੋ ਵੈਕੈਂਸੀਆਂ ਨੇ, ਉਨੱਤੀ ਹਜ਼ਾਰ ਦੋ ਸੌ ਰੁਪਈਆ ਤੁਹਾਨੂੰ ਇਸ ਵਿੱਚ ਪੇਮੈਂਟ ਮਿਲਣ ਵਾਲੀ ਹੈ। Office Helper ਦੀ ਵੈਕੈਂਸੀ ਹੈ ਜੀ। ਮੈਟ੍ਰਿਕ ਪਾਸ ਕੈਂਡੀਡੇਟ ਹੋਣਾ ਚਾਹੀਦਾ। ਦੋ ਵੈਕੈਂਸੀਆਂ ਨੇ, ਛੱਬੀ ਹਜ਼ਾਰ ਅੱਠ ਸੌ ਰੁਪਈਆ ਫੀ ਤੁਹਾਡੇ ਕੋਲੇ ਸੈਲਰੀ ਇਸ ਵਿੱਚ ਮਿਲਣ ਵਾਲੀ ਹੈ ਤੇ ਇੱਕ ਸਾਲ ਦਾ ਐਕਸਪੀਰੀਅੰਸ ਜਿਹੜਾ ਤੁਹਾਡਾ ਹੋਊਗਾ ਹੈਂਡਲਿੰਗ ਬਾਇਓਲੋਜੀਕਲ ਸੈਂਪਲ ਦਾ ਹੋਣਾ ਚਾਹੀਦਾ ਜੀ। ਇਹਨਾਂ ਨੂੰ ਅਪਲਾਈ ਕਰਨ ਵਾਸਤੇ ਇੰਟਰਸਟਿਡ ਕੈਂਡੀਡੇਟ ਜਿਹੜੇ ਆਪਣਾ ਸੀਵੀ ਗੂਗਲ ਫਾਰਮ ਦੇ ਲਿੰਕ ਤੇ ਭੇਜ ਸਕਦੇ ਆ, ਜਿਸ ਦਾ ਕਿ ਅਸੀਂ ਲਿੰਕ, ਇਹਨਾਂ ਦਾ ਫਾਰਮ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਅਸੀਂ ਸਾਰਿਆਂ ਦਾ ਦੇ ਦੇਵਾਂਗੇ। ਤੁਸੀਂ ਉੱਥੋਂ ਜਾ ਕੇ ਆਪਣੇ ਹਿਸਾਬ ਨਾਲ ਜਿਸ ਪੋਸਟ ਤੇ ਅਪਲਾਈ ਕਰ ਰਹੇ ਹੋ, ਉਸ ਦਾ ਗੂਗਲ ਫਾਰਮ ਦਾ ਲਿੰਕ ਤੁਸੀਂ ਲੈ ਸਕਦੇ ਹੋ। ਤੇ ਇਹਨਾਂ ਨੂੰ ਅਪਲਾਈ ਕਰਨ ਦੀ ਲਾਸਟ ਡੇਟ, ਆਨਲਾਈਨ ਅਪਲਾਈ ਕਰਨ ਦੀ ਲਾਸਟ ਡੇਟ ਹੈਗੀ ਜੀ ਪੰਜ ਅਕਤੂਬਰ।